ਲਓ ਜੀ, ਅੱਜ ਵੀਡੀਓ ਦਵਾਂਗੇ ਤੁਹਾਨੂੰ Pakistani salwar ਦੀ ਸਿਲਾਈ ਦੀ। ਆਪਾਂ ਨੇ ਬਿਨਾਂ ਬੁਕਰਮ ਤੋਂ ਜਿਹੜੀ ਹੈਗੀ ਮੂਹਰੀ ਲੈਸਾਂ ਲਾ ਕੇ ਤਿਆਰ ਕਰੀ ਹੈ। ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਜਿਹੜੀ ਹੈਗੀ ਸਾਰੀ ਸਲਵਾਰ ਦੀ ਸਿਲਾਈ ਦਿਖਾਈ ਹੈ। ਤੁਸੀਂ ਕਿਹੋ ਜਿਹੀਆਂ ਵੀ ਕਟਾਈ ਜਾਂ ਸਿਲਾਈ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ, ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਅਸੀਂ ਉਵੇਂ ਦੀਆਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਇਆ ਕਰਾਂਗੇ ਜੀ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਨਾ, Pakistani salwar ਦੀ ਸਿਲਾਈ ਸ਼ੇਅਰ ਕਰਦੇ ਹਾਂ। ਕਟਾਈ ਆਪਾਂ ਨੇ ਪਹਿਲਾਂ ਸ਼ੇਅਰ ਕੀਤੀ ਹੈ, ਜੇ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਉਹ ਸਾਡੇ ਚੈਨਲ ਤੇ ਦੇਖ ਸਕਦੇ ਹੋ, ਪਾਈ ਹੋਈ ਹੈ ਆਪਣੀ ਵੀਡੀਓ ਕਟਾਈ ਦੀ, ਦੋ ਚਾਰ ਦਿਨ ਪਹਿਲਾਂ ਹੀ ਪਾਈ ਹੈ ਆਪਾਂ ਨੇ। ਹੁਣ ਆਪਾਂ ਜਿਹੜੀ Pakistani salwar ਦੀ ਸਿਲਾਈ ਸ਼ੇਅਰ ਕਰਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਕਮੈਂਟ ਸੀਗੇ ਕਿ ਇਹਦੀ ਸਿਲਾਈ ਵੀ ਦੱਸੋ। ਸਿਲਾਈ ਇਹਦੀ ਬਹੁਤ ਥੋੜ੍ਹੇ ਜਿਹੇ ਫਰਕ ਨਾਲ ਹੈ ਜੀ, ਦੂਸਰੀਆਂ ਸਲਵਾਰਾਂ ਤੋਂ ਫਰਕ ਨਾਲ ਹੈ, ਜੇ ਉਹਦੇ ਨਾਲੋਂ ਫਰਕ ਹੈ ਇਹਦਾ ਸਿਲਾਈ ਦਾ, ਅਤੇ ਬਲਾ ਵਗੈਰਾ ਦਾ ਵੀ ਫਰਕ ਹੈ, ਹੈ ਨਾ, ਅਤੇ ਮੂਹਰੀ ਵਗੈਰਾ ਦਾ ਵੀ ਫਰਕ ਹੈ। ਉਹ ਆਪਾਂ ਹੁਣ ਤੁਹਾਨੂੰ ਸਿਲਾਈ ਦੱਸਦੇ ਹਾਂ। ਇਹ ਤਾਂ ਦਸ ਮਿੰਟਾਂ ਦੇ ਵਿੱਚ ਜਿਹੜੀ ਹੈਗੀ ਤਿਆਰ ਹੋ ਜਾਂਦੀ ਹੈ ਸਲਵਾਰ, ਦਸ ਪੰਦਰਾਂ ਮਿੰਟਾਂ ਦੇ ਵਿੱਚ। ਹੁਣ ਆਪਾਂ Pakistani salwar ਦੀ ਸਿਲਾਈ ਦੀ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਅਗਰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ Kaur Sandhu vlog ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਵੀ ਤੁਸੀਂ ਸਾਡਾ ਕੰਮ ਵਗੈਰਾ ਦੇਖ ਸਕਦੇ ਹੋ ਜਾ ਕੇ, ਹੈ ਨਾ। ਚਲੋ ਜੀ, ਆਪਾਂ ਹੁਣ ਸ਼ੁਰੂ ਕਰਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਕਟਿੰਗ ਕਰੀ ਹੋਈ ਸੀਗੀ Pakistani salwar ਦੀ, ਇਸ ਤਰ੍ਹਾਂ ਜਿੱਦਾਂ ਆਪਣੀ ਦੇਖੋ ਸਿੰਪਲ ਕਟਿੰਗ, ਆਹ ਦੇਖੋ ਇਸ ਤਰ੍ਹਾਂ ਆਪਣੀ ਕਟਿੰਗ ਕਰੀ ਹੋਈ ਸੀਗੀ। ਇਹ ਚਾਰ ਚਾਰ ਤਹਿਾਂ ਹੈਗੀਆਂ ਕੱਪੜੇ ਦੀਆਂ। ਆਹ ਦੇਖੋ, ਹੁਣ ਕੁਛ ਨਹੀਂ ਕਰਨਾ ਹੈਗਾ, ਇੱਥੋਂ ਹੀ ਚੱਕ ਕੇ ਦੋ ਤਹਿਾਂ ਆਸਣ ਵਾਲੀ ਸਿਲਾਈ ਲਾਵਾਂਗੇ। ਪਹਿਲਾਂ ਆਪਾਂ ਪਹਿਲਾਂ ਆਪਾਂ ਆਸਣ ਵਾਲੀ ਸਿਲਾਈ ਲਾਵਾਂਗੇ ਜੀ। ਨੀਚੇ ਵੀ ਮੈਂ ਜਿਹੜੀ ਹੈਗੀ ਪੱਕੀ ਕਰ ਦਿੰਦੀ ਹੁੰਦੀ ਹਾਂ ਸਿਲਾਈ। ਹੁਣ ਆਪਾਂ ਇਹ ਸਿਲਾਈ ਨੂੰ ਜਿਹੜੀ ਹੈਗੀ ਦੇਖੋ ਜੀ ਵਿੱਚ ਮੋੜ ਦਾਂਗੇ। ਆਪਣੇ ਤਾਂ ਕੰਨੀ ਹੈਗੀ, ਬੇਸ਼ੱਕ ਤੁਸੀਂ ਨਾ ਮੋੜੋ, ਆਪਾਂ ਮੋੜਦੇ ਹੁੰਦੇ ਆ ਜਿਹੜੀ, ਨਾਲੇ ਤਾਂ ਫਿਨਿਸ਼ਿੰਗ ਨਾਲ ਸਿਲਾਈ ਲੱਗਦੀ ਹੈ, ਨਾਲੇ ਤੁਹਾਨੂੰ ਜਿਹੜੀ ਹੈਗੀ ਓਵਰਲਾਕ ਕਰਨ ਦੀ ਜ਼ਰੂਰਤ ਨਹੀਂ ਹੈਗੀ। ਬਾਕੀ ਜਿਹੜੀ ਹੋਰ ਗੱਲ ਹੈ ਜੀ, ਸਿਲਾਈ ਉੱਧੜਦੀ ਵਗੈਰਾ ਨਹੀਂ ਹੈਗੀ, ਡਬਲ ਹੋ ਜਾਂਦੀ ਹੈ। ਆ ਦੇਖੋ, ਹੁਣ ਇਸ ਤਰ੍ਹਾਂ ਜਿਹੜੀ ਹੈਗੀ ਆਪਣੀ ਦੇਖੋ ਸਲਵਾਰ ਜੜੀ ਗਈ। ਆ ਦੇਖੋ, ਇਸ ਤਰ੍ਹਾਂ ਹੋ ਜਾਣਾ ਇਹਨੇ। ਹੁਣ ਆਪਣੀ ਜੜੀ ਗਈ। ਹੁਣ ਆਪਾਂ ਬੈਲਟ ਬਣਾਉਣੇ ਆ ਜੀ। ਜਿੱਦਾਂ ਆਪਾਂ ਸਿੰਪਲ ਸਲਵਾਰ ਦੀ ਬੈਲਟ ਬਣਾਉਣੇ ਆ, ਨਾਰਮਲੀ ਬਣਾਉਣੇ ਆ ਹਨਾ ਬੈਲਟ, ਉੱਦਾਂ ਹੀ ਬੈਲਟ ਬਣੂ। ਮੈਂ ਬੈਲਟ ਬਣਾ ਲਾਂ, ਫਿਰ ਜਿਹੜਾ ਹੈਗਾ ਆਪਾਂ ਦਿਖਾਉਣੇ ਆ ਅਗਲੀ ਸਿਲਾਈ ਤੁਹਾਨੂੰ।
ਲਓ ਜੀ, ਹੁਣ ਜਿਹੜਾ ਆਪਾਂ ਨੇਫਾ ਰੱਖਣਾ ਹੈ ਨਾ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਬਾਕੀ ਆਪਾਂ ਨੇ ਜਿਹੜਾ ਜੋੜ ਵਗੈਰਾ ਲਾਉਣਾ ਤੇ ਉਹ ਲਾ ਲਿਆ, ਬੈਲਟ ਆਪਣੀ ਤਿਆਰ ਹੋ ਗਈ। ਹੁਣ ਦੇਖੋ ਇੱਥੋਂ ਜਿਹੜਾ ਹੈਗਾ ਜਿੱਧਰੋਂ ਤੁਸੀਂ ਨੇਫਾ ਮੋੜਨਾ ਹੈ ਨਾ, ਢਾਈ ਇੰਚ ਦਾ ਨਿਸ਼ਾਨ ਲਾ ਲਓ, ਸੌਰੀ ਦੋ ਦਾ ਹੋ ਗਿਆ, ਢਾਈ ਦਾ, ਢਾਈ ਇੰਚ ਦਾ ਨਿਸ਼ਾਨ ਲਾ ਲਓ। ਇੱਥੇ ਤੱਕ ਜਿਹੜੀ ਹੈਗੀ ਆਪਾਂ ਸਿਲਾਈ ਲਾਵਾਂਗੇ, ਇੱਥੋਂ ਐਂ ਕਰਕੇ ਸਿਲਾਈ ਲਾਵਾਂਗੇ, ਇੱਥੋਂ ਸਿਲਾਈ ਲੈ ਕੇ ਇੱਧਰ ਨੂੰ ਹੀ ਵਾਪਸ ਲੈ ਜਾਵਾਂਗੇ। ਤੇ ਚਾਹੇ ਤੁਸੀਂ ਇਹਦਾ ਦੇਖੋ ਪਹਿਲਾਂ ਹੀ ਬੰਦ ਲਾ ਦਿਓ, ਮੈਂ ਇਸ ਤਰ੍ਹਾਂ ਪਹਿਲਾਂ ਹੀ ਬੰਦ ਲਾ ਦਿੰਦੀ ਹੁੰਦੀ ਹਾਂ ਸਿਲਾਈ ਦਾ। ਇੱਥੋਂ ਆਪਾਂ ਬੰਦ ਲਾ ਦਾਂਗੇ ਸਿਲਾਈ ਦਾ, ਫਿਰ ਆਪਾਂ ਜਿਹੜਾ ਨੇਫਾ ਮੋੜਨਾ ਹੈਗਾ, ਆਹ ਦੇਖੋ ਇਸ ਤਰ੍ਹਾਂ ਜਿਹੜਾ ਤੁਸੀਂ ਇੱਥੋਂ ਪਹਿਲਾਂ ਕੀ ਕਰਨਾ, ਦੇਖੋ ਇੱਥੋਂ ਥੋੜ੍ਹਾ ਜਿਹਾ ਚੌੜਾ ਮੋੜ ਲਿਆ ਕਰੋ, ਇੱਥੋਂ ਥੋੜ੍ਹਾ ਚੌੜਾ ਮੋੜ ਲਿਆ ਕਰੋ, ਇੱਧਰੋਂ ਤਾਂ ਫਿਰ ਪੈਰ ਪੈਰ ਦਾ ਜਾਣਾ ਹੀ ਹੁੰਦਾ। ਆਹ ਦੇਖੋ ਇਹ ਜਿੱਥੇ ਤੱਕ ਆਪਾਂ ਨੇ ਮੂੰਹ ਰੱਖਿਆ ਇੱਥੋਂ ਥੋੜ੍ਹਾ ਜਿਹਾ ਆਪਾਂ ਚੌੜਾ ਮੋੜਾਂਗੇ, ਫਿਰ ਜਿਹੜਾ ਹੈਗਾ ਮੂੰਹ ਜਿਹੜਾ ਹੈਗਾ ਵਧੀਆ ਹੋ ਜਾਂਦਾ ਨਾਲਾ ਪਾਉਣ ਵਾਸਤੇ, ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਆਹ ਦੇਖੋ ਇੱਥੋਂ ਨਾਰਮਲੀ ਆਪਾਂ ਜਿੱਦਾਂ ਹੈਗਾ ਆ ਹਨਾ, ਦੋਨੇ ਸਿਲਾਈਆਂ ਇਹ ਉੱਧਰ ਇੱਧਰਲੀ ਇੱਧਰ ਨੂੰ ਮੁੜੂ, ਇੱਧਰਲੀ ਇੱਧਰ ਨੂੰ ਮੁੜੂ। ਆਹ ਦੇਖੋ ਜੀ, ਨੀਚੇੋਂ ਆ ਕੇ ਆਪਾਂ ਇਸ ਤਰ੍ਹਾਂ ਹੀ ਮਸ਼ੀਨ ਲਾਉਣੀ ਨਹੀਂ, ਦੂਜੇ ਪਾਸੇ ਘੁਮਾ ਲਾਂਗੇ। ਆਹ ਦੇਖੋ ਇਸ ਤਰ੍ਹਾਂ, ਫਿਰ ਇੱਥੋਂ ਆਪਾਂ ਇਸ ਤਰ੍ਹਾਂ ਮੋੜਾਂਗੇ। ਇੱਥੇ ਤੱਕ ਲਿਆਂਦੀ ਆਪਾਂ ਨੇ ਸਿੱਧੀ, ਇੱਥੋਂ ਆਪਾਂ ਫੇਰ ਥੋੜ੍ਹੀ ਚੌੜੀ ਲੈ ਜਾਂਗੇ। ਦੇਖੋ ਇਹਨੂੰ ਚੌੜੀ ਮੋੜ ਲਾਂਗੇ। ਆਹ ਦੇਖੋ ਹੁਣ ਆਪਾਂ ਜਿਹੜਾ ਨੇਫਾ ਮੋੜਨਾ ਹੈਗਾ ਇਸ ਤਰ੍ਹਾਂ। ਇਹ ਅਸੀਂ ਸਾਢੇ ਚਾਰ ਦੀ ਬੈਲਟ ਤਿਆਰ ਰੱਖਦੇ ਹੁੰਦੇ ਹਾਂ ਜੀ, ਸਾਢੇ ਚਾਰ ਦੀ ਤਿਆਰ ਰੱਖਦੇ ਹਾਂ। ਆਪਾਂ ਇੱਥੋਂ ਪੰਜ ਪੰਜ ਇੰਚ ਰੱਖਾਂਗੇ ਕਿਉਂਕਿ ਅੱਧਾ ਇੰਚ ਜਿਹੜਾ ਹੈਗਾ ਆਪਣਾ ਨੀਚੇ ਸਿਲਾਈ ਦਾ ਜਾਊਗਾ। ਆਹ ਦੇਖੋ ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾ ਕੇ ਵੀ ਮੋੜ ਸਕਦੇ ਹੋ। ਦੇਖੋ ਮੈਂ ਜਿਹੜਾ ਹੈਗਾ ਇਸ ਤਰ੍ਹਾਂ ਹੀ ਮੋੜ ਲੈਂਦੀ ਹੁੰਦੀ ਹਾਂ। ਹੁਣ ਆਪਾਂ ਇੱਥੋਂ ਨੇਫਾ ਮੋੜਨਾ ਸਟਾਰਟ ਕਰਾਂਗੇ। ਆਹ ਦੇਖੋ ਇੱਥੋਂ ਆਪਾਂ ਨੇ ਕੀ ਕਰਨਾ ਇਸ ਤਰ੍ਹਾਂ, ਦੇਖੋ ਥੋੜ੍ਹਾ ਜਿਹਾ ਸਿਲਾਈ ਤੋਂ ਹਟਮਾ ਰੱਖਾਂਗੇ। ਦੇਖੋ ਇੱਥੋਂ ਦਿਖਾਉਣੀ ਆ ਮੈਂ, ਥੋੜ੍ਹਾ ਜਿਹਾ ਹਟਮਾ ਰੱਖਾਂਗੇ ਆਪਾਂ।
ਇੱਥੇ ਵੀ ਤੁਸੀਂ ਬੰਦ ਲਾ ਸਕਦੇ ਹੋ ਸਿਲਾਈ ਦਾ। ਆ ਦੇਖੋ, ਆਪਾਂ ਨੇ ਡਬਲ ਲਾਤੀ ਸਿਲਾਈ ਸਾਰੀ। ਤੁਸੀਂ ਮਿਣ ਮਿਣ ਕੇ ਵੀ ਮੋੜ ਸਕਦੇ ਹੋ। ਦੇਖੋ, ਮੈਂ ਇਸ ਤਰ੍ਹਾਂ ਹੀ ਜਿਹੜੀ ਹੈਗੀ ਚੈੱਕ ਕਰ ਲੈਣੀ ਹੁੰਦੀ ਆ। ਪੰਜ ਪੰਜ ਇੰਚ ਆਪਾਂ ਨੇ ਜਿਹੜੀ ਹੈਗੀ ਰੱਖਣੀ ਹੁੰਦੀ ਆ ਸਿਲਾਈ ਇਹ ਵਾਲੀ। ਇਸ ਤਰ੍ਹਾਂ ਹੀ ਆਪਾਂ ਸਾਰਾ ਜਿਹੜਾ ਹੈਗਾ ਨੇਫਾ ਮੋੜ ਲਾਂਗੇ। ਜਿਹੜੀ ਇਹ ਸਿਲਾਈ ਹੈ ਬਿਲਕੁਲ ਨੇੜੇ ਨੇੜੇ ਲਾਉਣੀ ਹੈ, ਦੇਖੋ ਨੇੜੇ ਨੇੜੇ ਲਾਉਣੀ ਹੈ। ਆ ਦੇਖੋ ਜੀ, ਆਪਾਂ ਨੇ ਸਾਰੀ ਸਿਲਾਈ ਲਾ ਲਈ, ਆਪਾਂ ਇੱਥੇ ਆ ਗਏ ਹਾਂ। ਦੇਖੋ ਹੁਣ ਆਪਾਂ ਨੇ ਕੀ ਕਰਨਾ ਹੈ, ਇੱਧਰ ਆਪਾਂ ਨੇਫਾ ਮੁੜਿਆ ਹੋਇਆ, ਇਹਦੇ ਬਰਾਬਰ ਹੀ, ਬਿਲਕੁਲ ਇਹਦੇ ਬਰਾਬਰ ਰੱਖ ਕੇ ਇੱਥੋਂ ਇਹਨੂੰ ਇਸ ਤਰ੍ਹਾਂ ਦੇਖੋ ਨੀਚੇ ਫੋਲਡ ਕਰ ਦਾਂਗੇ, ਕਿਉਂਕਿ ਮੂਹਰੋਂ ਵੀ ਇਹ ਆਪਣਾ ਨੇਫਾ ਉੱਚਾ ਨੀਵਾਂ ਨਾ ਹੋਵੇ, ਬਰਾਬਰ ਹੋਣਾ ਚਾਹੀਦਾ। ਕਈ ਵਾਰੀ ਇਹ ਉੱਚਾ ਹੁੰਦਾ, ਇਹ ਆਪਾਂ ਇਸ ਤਰ੍ਹਾਂ ਕਰ ਦਿੰਦੇ ਹਾਂ, ਉਹ ਵੀ ਭੈੜਾ ਲੱਗਦਾ। ਕਈ ਵਾਰੀ ਉੱਪਰ ਕੱਢ ਦਿੰਦੇ ਹਾਂ, ਉਹ ਵੀ ਨਹੀਂ ਵਧੀਆ ਲੱਗਦਾ ਹੈਗਾ। ਇੱਥੋਂ ਜਿਹੜੇ ਹੈਗੇ ਇਹਨੂੰ ਮਿਣ ਕੇ, ਆਹ ਦੇਖੋ ਇੱਥੇ ਆਪਣੀ ਸਿਲਾਈ ਆ ਗਈ। ਇੱਥੋਂ ਆਪਾਂ ਵਾਪਸ ਮੋੜਾਂਗੇ ਸਿਲਾਈ, ਬੰਦ ਲਾਵਾਂਗੇ ਸਿਲਾਈ ਦਾ ਤਾਂ ਕਿ ਆਪਣੀ ਸਿਲਾਈ ਉੱਧੜ ਨਾ ਸਕੇ। ਆਹ ਦੇਖੋ, ਆਹ ਦੇਖੋ ਕਿੰਨਾ ਵਧੀਆ ਆਪਣਾ ਜਿਹੜਾ ਹੈਗਾ ਨੇਫਾ ਮੁੜਿਆ ਹੈਗਾ। ਦੇਖੋ ਇਸ ਤਰ੍ਹਾਂ ਇੱਧਰੋਂ ਆਪਾਂ ਜਿਹੜੇ ਵਾਧੂ ਧਾਗੇ ਵਗੈਰਾ ਹੈਗੇ ਨੇ ਉਹ ਕੱਟ ਦਾਂਗੇ। ਆਹ ਦੇਖੋ ਇਸ ਤਰ੍ਹਾਂ। ਹੁਣ ਆਪਾਂ ਨੇ ਕੀ ਕਰਨਾ ਜੀ, ਆਹ ਦੇਖੋ ਹੁਣ ਆਪਣੀ ਸਾਰੀ ਬੈਲਟ ਬਣ ਗਈ। ਪਹਿਲਾਂ ਸਿਰਫ ਆਪਾਂ ਨੇ ਜਿਹੜੀ ਨੇਫੇ ਵਾਲੇ ਮੂੰਹ ਵਾਲੀ ਸਿਲਾਈ ਹੈ ਇਹ ਫੜਨੀ ਹੈ। ਦੇਖੋ ਕਿਉਂਕਿ ਆਪਣੇ ਇਹਦੇ ਵਿੱਚ ਜੋੜ ਵਗੈਰਾ ਲਾਏ ਹੋਏ ਨੇ, ਆਪਾਂ ਪਹਿਲਾਂ ਸਿਰਫ ਇਹਨੂੰ ਬਰਾਬਰ ਕਰਕੇ ਇਹਦਾ ਆਪਾਂ ਅੱਧ ਕਰਾਂਗੇ। ਦੇਖੋ ਇੱਥੇ ਆਪਾਂ ਇੱਕ ਕੱਟ ਲਾ ਲਾਂਗੇ। ਫਿਰ ਆਪਾਂ ਨੇ ਕੀ ਕਰਨਾ, ਫਿਰ ਇਹਦੇ ਚਾਰ ਹਿੱਸੇ ਕਰਨੇ ਆ। ਫਿਰ ਫਿਰ ਦੇਖੋ ਇੱਕ ਵਾਰੀ ਹੋਰ ਇਹਨੂੰ ਫੋਲਡ ਕਰ ਲਾਂਗੇ। ਹੁਣ ਇਹ ਬੈਲਟ ਦੇ ਚਾਰ ਹਿੱਸੇ ਬਣ ਗਏ। ਦੇਖੋ ਇਹ ਆਪਣਾ ਜਿਹੜਾ ਇਹ ਮੂਹਰੇ ਆ ਜਾਣਾ ਆਸਣ ਵਾਲੀ ਸਿਲਾਈ ਤੇ, ਇਹ ਪਿਛਲੀ ਆਸਣ ਵਾਲੀ ਸਿਲਾਈ ਤੇ ਆਜੂ। ਇਹ ਆਪਣਾ ਜਿੱਥੋਂ ਵਲ ਪੈਣਗੇ ਜੀ ਉੱਥੇ ਤੱਕ ਆਜੂ। ਇੱਥੋਂ ਦੱਸਾਂਗੇ ਆਪਾਂ ਵੀ ਇੱਥੇ ਤੱਕ ਆਪਾਂ ਬੈਲਟ ਪਹਿਲਾਂ ਪਿਛਲੀ ਜੋੜਾਂਗੇ। ਇਹ ਜਿਹੜਾ ਹੈਗਾ ਆਪਣਾ ਪਿਛਲਾ ਪੱਲਾ ਜੀ, ਦੇਖੋ ਆਪਾਂ ਅੱਧੇ ਅੱਧੇ ਇੰਚ ਦੇ ਨਿਸ਼ਾਨ ਲਾ ਕੇ ਫਿਰ ਜਿਹੜਾ ਇੱਕ ਇੱਕ ਇੰਚ ਦੇ ਲਾ ਲਾਂਗੇ। ਇਹ ਇੱਕ ਇੱਕ ਇੰਚ ਦੇ ਤੁਸੀਂ ਨਾਪ ਕੇ ਵੀ ਲਾ ਸਕਦੇ ਹੋ। ਇਹ ਤੋਂ ਆਪਾਂ ਨੇ ਚੱਕ ਕੇ ਇਸ ਤਰ੍ਹਾਂ ਜਿਹੜਾ ਹੈਗਾ ਪਿਛਲਾ ਆਸਣ ਹੈ ਆਪਾਂ ਇਹ ਜਿਹੜੇ ਵਲ ਪਾਉਣੇ ਆ। ਦੇਖੋ ਨਿਸ਼ਾਨ ਤੋਂ ਨਿਸ਼ਾਨ ਤੱਕ ਵਲ ਪਾਉਣੇ ਜਿਹੜੇ ਹੈਗੇ ਨੇ ਬਹੁਤ ਹੀ ਸੌਖੇ ਪੈ ਜਾਂਦੇ ਆ। ਪਹਿਲਾਂ ਤੁਸੀਂ ਪਿਛਲੇ ਵਲ ਪਾ ਸਕਦੇ ਹੋ। ਆ ਦੇਖੋ ਆਪਾਂ ਨੇ ਹੁਣ ਪਿਛਲੇ ਆਸਣ ਤੇ ਦੋ ਵਲ ਪਾ ਲਏ। ਹੁਣ ਜਿਹੜਾ ਆਪਾਂ ਨੇ ਦੇਖੋ ਇਹ ਨੇਫੇ ਵਾਲਾ ਮੂੰਹ ਨਾਲੇ ਵਾਲਾ ਰੱਖਿਆ ਤੀ ਹਨਾ, ਇਹਦਾ ਬਿਲਕੁਲ ਅੱਧ ਕਰਕੇ ਜਿਹੜਾ ਆਪਾਂ ਨੇ ਟੱਕ ਲਾਇਆ ਤੀ ਇਹ ਬਿਲਕੁਲ ਅੱਧ ਤੇ, ਉਹ ਆਪਾਂ ਇਹਦੇ ਨਾਲ ਪਿਛਲੇ ਆਸਣ ਨਾਲ ਜੋੜ ਦਾਂਗੇ। ਦੇਖੋ ਟੱਕ ਇਹਦੇ ਨਾਲ ਬਰਾਬਰ ਕਰਕੇ ਜਮਾ ਇਸ ਤਰ੍ਹਾਂ ਕਰਕੇ ਧਰ ਲਓ। ਹੁਣ ਇਹ ਸਿਲਾਈ ਕਿੱਥੇ ਤੱਕ ਲਾਉਣੀ ਹੈ ਜੀ? ਇਹ ਸਿਲਾਈ ਲਾਉਣੀ ਹੈ ਇਹ ਜਿਹੜੇ ਆਪਾਂ ਨੇ ਹਾਫ ਕਰਕੇ ਅੱਧ ਕਰਕੇ ਦੁਬਾਰਾ ਟੱਕ ਲਾਏ ਤੇ ਇੱਥੋਂ ਟੱਕ ਤੋਂ ਧਰ ਕੇ ਆਪਾਂ ਨੇ ਸਿਲਾਈ ਲਾਉਣੀ ਹੈ।
ਆ ਦੇਖੋ, ਫਿਰ ਆਪਾਂ ਇਹ ਟੱਕ ਤੱਕ ਸਿਲਾਈ ਲਾ ਕੇ ਜਿਹੜਾ ਹੈਗਾ ਮਸ਼ੀਨ ਉਤਾਰ ਲਾਂਗੇ। ਦੇਖੋ, ਪਿਛਲੇ ਆਪਣੇ ਅੱਧ ਤੱਕ ਬੈਲਟ ਜੜੀ ਗਈ, ਪਿਛਲੇ ਪਿਛਲੇ ਜਿੱਥੇ ਤੱਕ ਆਪਾਂ ਨੇ ਟੱਕ ਲਾਏ। ਤੇ ਹੁਣ ਆਪਣਾ ਰਹਿ ਗਿਆ ਜੀ ਮੂਹਰਲਾ ਪਾਸਾ, ਇਹ ਰਹਿ ਗਿਆ। ਇੱਥੇ ਆਪਾਂ ਵਲ ਪਾਉਣੇ ਆ, ਉਹ ਕਿੱਦਾਂ ਪਾਉਣੇ ਆ ਵਲ, ਉਹ ਵੀ ਤੁਹਾਨੂੰ ਆਪਾਂ ਦੱਸਦੇ ਆ। ਪਹਿਲਾਂ ਆਪਾਂ ਇਹਨੂੰ ਬਰਾਬਰ ਕਰ ਲਾਂਗੇ। ਇਹਦੇ ਵਿੱਚ ਜਿਹੜੇ ਹੈਗੇ ਵਲ ਬਹੁਤ ਜ਼ਿਆਦਾ ਘੱਟ ਪੈਂਦੇ ਆ, ਛੋਟੇ ਵਲ ਪੈਣਗੇ, ਨਾਲੇ ਥੋੜ੍ਹੇ ਪੈਣਗੇ ਜੀ। ਇਹਦੇ ਵਿੱਚ ਪੰਜ ਛੇ ਕੁ ਵਲ ਪੈਣਗੇ। ਤੁਸੀਂ ਇਕੱਠੇ ਕਰਕੇ ਵੀ ਪਾ ਸਕਦੇ ਹੋ। ਹੁਣ ਜਿੱਦਾਂ ਟਰੈਂਡ ਆ ਗਿਆ, ਸਾਰੇ ਇਕੱਠੇ ਕਰਕੇ ਇਸ ਤਰ੍ਹਾਂ ਇਸ ਤਰ੍ਹਾਂ ਇਕੱਠੇ ਕਰਕੇ ਇੱਕ ਹੀ ਸਿਲਾਈ ਨਾਲ ਇਸ ਤਰ੍ਹਾਂ ਵੀ ਵਲ ਪੈ ਜਾਂਦੇ ਆ, ਅਤੇ ਆਪਾਂ ਅਲੱਗ-ਅਲੱਗ ਪਾਵਾਂਗੇ। ਆਹ ਦੇਖੋ, ਵਲ ਇਹਦੇ ਵਿੱਚ ਬਸ ਘੱਟ ਹੀ ਪੈਣਗੇ। ਆਪਾਂ ਨੇ ਇੱਥੋਂ ਚੱਕ ਕੇ ਪਾਉਣੇ ਆ। ਵਲ ਜਿਹੜੇ ਹੈਗੇ ਤੁਹਾਡੇ ਬਰਾਬਰ ਪੈਣੇ ਚਾਹੀਦੇ ਨੇ। ਦੇਖੋ, ਨੀਚੇ ਵੀ ਦੇਖੋ ਵੀ ਨਹੀਂ ਕੱਪੜਾ ਨਿਕਲਦਾ ਤਾਂ ਨਹੀਂ, ਬਿਲਕੁਲ ਜਿਹੜੇ ਹੈਗੇ ਬਰਾਬਰ ਆਉਣੇ ਚਾਹੀਦੇ ਨੇ ਜੀ ਵਲ। ਹੁਣ ਜਿਹੜਾ ਆਪਾਂ ਨੇ ਅੱਧ ਕਰਕੇ ਟੱਕ ਲਾਇਆ ਸੀਗਾ, ਇਹ ਪੱਟਾਂ ਦੇ ਉੱਪਰ ਆਪਾਂ ਟੱਕ ਲਾਉਣੇ ਹੁੰਦੇ ਆ ਜਿੱਥੇ ਆਪਣਾ ਕਰੀਜ਼ ਲਾਈਨ ਆਉਂਦੀ ਹੈ। ਸੌਰੀ, ਪੱਟ ਤਾਂ ਇਹਦੇ ਵਿੱਚ ਪਾਏ ਨਹੀਂ, ਕੁੰਦਿਆਂ ਦੇ ਵਿੱਚ ਹੀ ਲੱਗਿਆ ਹੋਇਆ। ਵੈਸੇ ਆਪਾਂ ਪੱਟਾਂ ਦੇ ਟੱਕ ਲਾਉਣੇ ਹੁੰਦੇ ਆ ਅੱਧ ਦਾ ਕਰਕੇ ਜਿੱਥੋਂ ਆਪਾਂ ਢਾਲ ਪਾਉਣੇ ਆ। ਇਹ ਟੱਕ ਤੋਂ ਵੀ ਆਪਾਂ ਵਲ ਜ਼ਰੂਰ ਚੱਕਣਾ। ਇਹ ਕਰੀਜ਼ ਲਾਈਨ ਦਾ ਜਿਹੜਾ ਹੈਗਾ ਤੁਹਾਡੀ ਮੂਹਰੀ ਦਾ ਵਲ ਹੁੰਦਾ ਆ। ਆਹ ਦੇਖੋ, ਜਿਹੜੇ ਹੁਣ ਆਪਾਂ ਨੇ ਜਿੱਥੇ ਤੱਕ ਆਪਾਂ ਨੇ ਬੈਲਟ ਜੋੜੀ ਹੈ, ਜਿੱਦਾਂ ਆਮ ਨਾਰਮਲੀ ਸਲਵਾਰਾਂ ਦੇ ਆਪਾਂ ਤਿੰਨ ਸਾਢੇ ਤਿੰਨ ਇੰਚ ਛੱਡਦੇ ਹੁੰਦੇ ਆ, ਇਹਦੇ ਹੁਣ ਆਪਾਂ ਛੇ ਇੰਚ ਜਾਂ ਛੇ ਸਾਢੇ ਛੇ ਇੰਚ ਤੁਸੀਂ ਛੱਡ ਸਕਦੇ ਹੋ। ਦੇਖੋ, ਇੱਥੋਂ ਨਿਸ਼ਾਨ ਲਾ ਲਓ, ਇੱਥੇ ਤੱਕ ਆਪਣੇ ਜਿਹੜੇ ਹੈਗੇ ਵਲ ਜਾਣਗੇ। ਆਹ ਦੇਖੋ, ਆਹ ਦੇਖੋ ਜੀ, ਇਹਦੇ ਮੂਹਰੇ ਮੂਹਰੇ ਵਲ ਪੈ ਗਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਵਲ ਪੈ ਗਏ। ਛੋਟੇ ਪਾਏ ਆ, ਤੁਸੀਂ ਮਾੜੇ ਜਿਹੇ ਵੱਡੇ ਪਾਉਣੇ ਆ, ਛੇ ਵੀ ਪੈ ਜਾਣਗੇ ਅਤੇ ਸੱਤ ਵੀ ਪੈ ਸਕਦੇ ਨੇ, ਹੈ ਨਾ। ਉਹ ਜਿਹੜਾ ਹੈਗਾ ਬੈਲਟ ਦੇ ਹਿਸਾਬ ਨਾਲ ਹੁੰਦਾ, ਕਿਸੇ ਦੀ ਬੈਲਟ ਜ਼ਿਆਦਾ ਛੋਟੀ ਹੁੰਦੀ ਹੈ ਹਿੱਪ ਦੇ ਹਿਸਾਬ ਨਾਲ, ਕਿਸੇ ਦੀ ਬੈਲਟ ਜ਼ਿਆਦਾ ਵੱਡੀ ਹੁੰਦੀ ਹੈ, ਉਹ ਹਿਸਾਬ ਨਾਲ ਹੀ ਵਲ ਪੈ ਜਾਂਦੇ ਆ। ਜਿਹਦੀ ਬੈਲਟ ਥੋੜ੍ਹੀ ਛੋਟੀ ਹੁੰਦੀ ਹੈ ਉਹਦੇ ਜ਼ਿਆਦਾ ਪੈ ਜਾਂਦੇ ਨੇ, ਜਿਹਦੀ ਬੈਲਟ ਵੱਡੀ ਹੈ ਉਹਦੇ ਘੱਟ ਪੈ ਜਾਂਦੇ ਨੇ। ਆਹ ਦੇਖੋ, ਫਿਰ ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਇਹ ਦੇਖੋ ਆਪਣੀ ਆਸਣ ਵਾਲੀ ਸਿਲਾਈ ਆ ਗਈ, ਇਹ ਆਪਣੀ ਜਿਹੜੀ ਹੈਗੀ ਨੇਫੇ ਵਾਲੀ ਸਿਲਾਈ ਆ, ਨੇਫੇ ਵਾਲੀ ਸਿਲਾਈ ਆ ਗਈ, ਜਿਹੜਾ ਮੂੰਹ ਰੱਖਿਆ ਹੋਇਆ ਨੇਫੇ ਦਾ। ਇਹਨਾਂ ਨੂੰ ਦੋਨਾਂ ਨੂੰ ਇਸ ਤਰ੍ਹਾਂ ਦੇਖੋ ਮਿਲਾਉਣਾ, ਇੱਥੇ ਸਿਲਾਈ ਲਾ ਦਾਂਗੇ। ਦੇਖੋ, ਬਿਲਕੁਲ ਬਰਾਬਰ ਵਲ ਆਏ ਨੇ ਆਪਣੇ।
ਬਿਲਕੁਲ ਬਰਾਬਰ ਆ ਰਹੇ ਨੇ। ਹੁਣ ਆਪਾਂ ਇੱਧਰਲੇ ਪਾਸੇ ਵੀ ਵਲ ਪਹਿਲਾਂ ਪਾ ਲਈਏ, ਫਿਰ ਸਾਰੀ ਸਲਵਾਰ ਇਕੱਠੀ ਜੜਾਂਗੇ ਆਪਾਂ। ਲਓ ਜੀ, ਦੇਖੋ ਆਪਾਂ ਨੇ ਬੈਲਟ ਜਿਹੜੀ ਹੈਗੀ ਜੜ ਲਈ। ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਹੋ ਗਈ। ਇਹਦੇ ਵਲ ਦੇਖੋ ਮੂਹਰੇ ਮੂਹਰੇ ਵਲ ਪੈਂਦੇ ਆ, ਇੱਥੋਂ ਕਾਫੀ ਜਗ੍ਹਾ ਜਿਹੜੀ ਹੈਗੀ ਬਚ ਜਾਂਦੀ ਹੁੰਦੀ ਹੈ ਸਾਈਡਾਂ ਤੋਂ। ਆਹ ਦੇਖੋ, ਜਿਵੇਂ ਆਪਾਂ ਨੇ ਛੇ ਛੇ ਇੰਚ ਜਗ੍ਹਾ ਛੱਡੀ ਹੈ ਨਾ। ਤੇ ਹੁਣ ਆਪਾਂ ਕਰਾਂਗੇ ਮੂਹਰੀ। ਇਹ ਆਪਾਂ ਨੇ ਮੂਹਰੀ ਤਾਂ ਇਹਦੀ ਕਰਨੀ ਨਹੀਂ ਹੈਗੀ ਵੈਸੇ, ਆਪਾਂ ਨੇ ਲੈਸ ਨਾਲ ਹੀ ਡਿਜ਼ਾਈਨ ਦੇਣਾ। ਦੇਖੋ ਇਹ ਵਾਲੀ ਲੈਸ ਦਾ ਜਿਹੜਾ ਹੈਗਾ ਆਪਾਂ ਨੇ ਡਿਜ਼ਾਈਨ ਬਣਾਉਣਾ ਆ, ਉਹ ਤੁਹਾਨੂੰ ਦੱਸਦੇ ਆ। ਵਿਦਆਊਟ ਮੂਹਰੀ ਕਰਨਾ ਆ, ਬਿਨਾਂ ਮੂਹਰੀ ਤੋਂ ਕਰਨਾ ਇਹ ਵਾਲਾ ਸੂਟ। ਪਹਿਲਾਂ ਆਪਾਂ ਜਿਹੜੀ ਹੈਗੀ ਲੀਰ ਲਾ ਲਾਂਗੇ। ਦੇਖੋ ਆਪਣੇ ਨੀਚੇ ਜਿਹੜਾ ਟੱਕ ਲਾਇਆ ਹੋਇਆ ਸੀਗਾ ਮੂਹਰੀ ਤੇ ਅੱਧ ਕਰਕੇ ਹਨਾ, ਤੇ ਇੱਧਰ ਮੈਂ ਕੱਪੜੇ ਤੇ ਵੀ ਟੱਕ ਲਾ ਲਿਆ। ਇਹਦੇ ਵਿੱਚ ਆਪਾਂ ਨੇ ਮੂਹਰੀ ਨਹੀਂ ਪਾਉਣੀ ਹੈਗੀ, ਉਹਨਾਂ ਨੇ ਬਿਨਾਂ ਮੂਹਰੀ ਤੋਂ ਕਰਨ ਲਈ ਆਖਿਆ। ਆ ਦੇਖੋ ਜੀ, ਹੁਣ ਆਪਾਂ ਨੇ ਇਹ ਜਿਹੜੀ ਪੱਟੀ ਲਾਈ ਹੈ, ਦੇਖੋ ਨੀਚੇ ਕੱਪੜਾ ਲਾਇਆ, ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਹੁਣ ਜਿਹੜਾ ਆਪਾਂ ਇਹ ਵਾਲੀ ਲੈਸ ਲਾਉਣੀ ਹੈ, ਆਪਾਂ ਦੇਖੋ ਇਹ ਲੈਸ ਦਾ ਜਿਹੜਾ ਹੈਗਾ ਪੁੱਠਾ ਪਾਸਾ ਉੱਪਰ ਰੱਖਿਆ, ਆਪਾਂ ਇਹ ਸਿਲਾਈ ਦੇ ਉੱਪਰ ਉੱਪਰ ਜਿਹੜੀ ਹੈਗੀ ਲੈਸ ਲਾਵਾਂਗੇ, ਕਿਉਂਕਿ ਸਿਲਾਈ ਤੋਂ ਆਪਣਾ ਕੱਪੜਾ ਮੁੜਨਾ ਹੈਗਾ। ਆ ਦੇਖੋ ਇਹਦੇ ਉੱਪਰ ਉੱਪਰ ਆਪਾਂ ਨੇ ਜਿਹੜੀ ਹੈਗੀ ਸਿਲਾਈ ਲਾਉਂਦੇ ਜਾਵਾਂਗੇ, ਕਿਉਂਕਿ ਦੇਖੋ ਇਹਨੇ ਪਲਟ ਕੇ ਇਸ ਤਰ੍ਹਾਂ ਜਿਹੜੇ ਹੈਗੇ ਇਸ ਤਰ੍ਹਾਂ ਨਿਕਲੇ ਹੋਣੇ ਮੂਹਰੀ ਦੇ, ਇਸ ਤਰ੍ਹਾਂ ਕੱਢਾਂਗੇ ਜੀ। ਸਾਰੀ ਸਿਲਾਈ ਲਾ ਲਈਏ ਆਪਾਂ, ਆਪਣੀ ਲੈਸ ਲੱਗ ਗਈ। ਹੁਣ ਆਪਾਂ ਨੇ ਪਲਟ ਕੇ ਦੇਖੋ ਇਸ ਤਰ੍ਹਾਂ ਕੱਢ ਲੈਣੀ ਹੈ, ਸਿੱਧੇ ਪਾਸੇ ਇਸ ਤਰ੍ਹਾਂ ਆਜੂ, ਨਾਲੇ ਤਾਂ ਜਿਹੜਾ ਅੰਦਰਲਾ ਪਾਸੇ ਇਹ ਪੱਟੀ ਲੱਗ ਜੂਗੀ। ਹੁਣ ਆਪਾਂ ਕੀ ਕਰਾਂਗੇ, ਜਿਹੜੀ ਇਹ ਲੀਰ ਲਾਈ ਹੈ ਆਪਾਂ ਇਹਨੂੰ ਪਹਿਲਾਂ ਹੀ ਫੋਲਡ ਕਰ ਲਾਂਗੇ। ਆ ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਫੋਲਡ ਕਰ ਦਾਂਗੇ। ਆ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਇੱਕ ਸਟਿਚ ਲਾ ਦਾਂਗੇ, ਕਿਉਂਕਿ ਇਹਨੇ ਤਾਂ ਅੰਦਰਲੇ ਪਾਸੇ ਹੀ ਚੜੇ ਚਲੇ ਜਾਣੇਗਾ। ਆ ਦੇਖੋ ਇਸ ਤਰ੍ਹਾਂ ਲਾਤੀ ਆਪਾਂ ਨੇ ਸਿੱਧੇ ਪਾਸੇ, ਇਹਨੇ ਇਸ ਤਰ੍ਹਾਂ ਅੰਦਰ ਚਲੇ ਜਾਣੇ, ਨਾ ਤਾਂ ਠੋਸ ਬਣ ਜਾਣੇ। ਆ ਦੇਖੋ ਇੱਥੇ ਵੀ ਆਪਾਂ ਸਿਲਾਈ ਲਾਵਾਂਗੇ, ਫਿਰ ਇੱਕ ਇੱਥੇ ਸਿਲਾਈ ਲਾਵਾਂਗੇ, ਕਿਉਂਕਿ ਉੱਪਰ ਦੂਸਰੀ ਵਾਲੀ ਲੈਸ ਲੱਗਣੀ ਹੈ। ਦੇਖੋ ਜੀ ਹੁਣ ਆਪਾਂ ਇਹਨੂੰ ਪਲਟ ਕੇ ਬਾਹਰਲੇ ਪਾਸੇ ਵੀ ਸਿਲਾਈ ਲਾ ਦਾਂਗੇ। ਆ ਦੇਖੋ ਇੱਥੇ ਨਾਲ ਨਾਲ ਆਪਾਂ ਇੱਕ ਸਿਲਾਈ ਲਾ ਦਾਂਗੇ, ਫਿਰ ਜਿਹੜਾ ਹੈਗਾ ਫਿਰ ਚੱਕੀ ਜਿਹੀ ਨਹੀਂ ਜਾਂਦੀ ਲੈਸ। ਦੇਖੋ ਹੁਣ ਇਹਦੇ ਨਾਲ ਖੜ ਜੇ ਜਾਊ, ਟਿਕ ਜੇ ਜਾਊਗੀ।
ਲਓ ਜੀ, ਇਹ ਲੈਸ ਆਪਣੀ ਲੱਗ ਗਈ, ਦੇਖੋ ਦੋਨਾਂ ਮੂਹਰੀਆਂ ਤੇ ਆਪਾਂ ਨੇ ਲਗਾ ਲਈ। ਹੁਣ ਆਪਾਂ ਜਿਹੜੀ ਹੈਗੀ ਇਹ ਵਾਲੀ ਲੈਸ ਲਾਵਾਂਗੇ। ਹੁਣ ਆਪਾਂ ਉੱਪਰ ਜਿਹੜੀ ਹੈਗੀ ਇਹ ਵਾਲੀ ਲੈਸ ਅਟੈਚ ਕਰ ਦਾਂਗੇ ਜੀ। ਇਹ ਆਪਾਂ ਦੋ ਸਲਾਈਆਂ ਲਾਵਾਂਗੇ, ਇੱਕ ਸਿਲਾਈ ਨਾਲ ਤਾਂ ਜਿਹੜਾ ਹੈਗਾ ਖੜਨਾ ਨਹੀਂ ਆ। ਦੇਖੋ, ਇੱਕ ਉਰੇ ਉਰੇ ਸਿਲਾਈ ਲਾ ਲਈ, ਇੱਕ ਇੱਥੇ ਇੱਥੇ ਲਾ ਦਾਂਗੇ। ਇਹ ਬਹੁਤ ਜ਼ਿਆਦਾ ਵਧੀਆ ਲੱਗਦਾ ਡਿਜ਼ਾਈਨ ਬਣਿਆ ਹੋਇਆ। ਪਹਿਲਾਂ ਵੀ ਅਸੀਂ ਇਹਦੇ ਨਾਲ ਦਾ ਡਿਜ਼ਾਈਨ ਬਣਾ ਚੁੱਕੇ ਹਾਂ। ਇੱਥੋਂ ਆਪਾਂ ਇੱਧਰ ਨੂੰ ਫੇਰ ਮੋੜ ਲਾਂਗੇ, ਪੈਰ ਪੈਰ ਦੀ ਇੱਕ ਸਿਲਾਈ। ਪਹਿਲਾਂ ਆਪਾਂ ਨੇ ਇੱਥੇ ਇੱਥੇ ਲਾਈ ਹੈ, ਹੁਣ ਉਰੇ ਉਰੇ ਲਾਵਾਂਗੇ। ਲਓ ਜੀ, ਆਪਣੀ ਦੋਨੇ ਲੈਸਾਂ ਲੱਗ ਕੇ ਜਿਹੜੀ ਹੈਗੀ ਸਲਵਾਰ ਦੀ ਮੂਹਰੀ ਤਿਆਰ ਹੋ ਗਈ। ਦੇਖੋ, ਇਹਦੇ ਵਿੱਚ ਤੁਸੀਂ ਪੇਪਰ ਪੇਸਟਿੰਗ ਵੀ ਪਾ ਸਕਦੇ ਹੋ, ਪੇਸਟਿੰਗ ਕਰ ਸਕਦੇ ਹੋ ਇਹਨੂੰ। ਆਪਾਂ ਨੇ ਨਹੀਂ ਕਰੀ, ਬਿਨਾਂ ਮੂਹਰੀ ਤੋਂ ਸਲਵਾਰ ਕਰੀ ਹੈ। ਇਹ ਬਿਲਕੁਲ ਹੌਲੀ ਜਿਹੀ ਸਲਵਾਰ ਹੋ ਜਾਂਦੀ ਹੈ। ਆਹ ਦੇਖੋ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਕਰਕੇ ਮੂਹਰੀ ਦਾ ਨਿਸ਼ਾਨ ਲਾ ਲਾਂਗੇ, ਕਿੰਨੀ ਉਹਨਾਂ ਦੀ ਮੂਹਰੀ ਹੈਗੀ ਹੈ। ਆਹ ਦੇਖੋ, ਸੱਤ ਇੰਚ ਆਪਾਂ ਨੇ ਮੂਹਰੀ ਰੱਖਣੀ ਹੈ। ਇੱਥੋਂ ਆਪਾਂ ਸੱਤ ਇੰਚ ਤੇ ਨਿਸ਼ਾਨ ਲਾ ਦਾਂਗੇ। ਇੱਥੋਂ ਆਪਾਂ ਡਬਲ ਕਰ ਦਾਂਗੇ ਸਿਲਾਈ ਨੂੰ। ਇਸ ਤਰ੍ਹਾਂ ਹੀ ਜਿਹੜੀ ਹੈਗੀ ਇਹ ਸਿਲਾਈ। ਆ ਦੇਖੋ ਜੀ, ਹੁਣ ਆਪਣੀਆਂ ਆਸਣ ਵਾਲੀਆਂ ਸਿਲਾਈਆਂ ਆ ਗਈਆਂ। ਇਹਨਾਂ ਨੂੰ ਆਪਾਂ ਬਿਲਕੁਲ ਮਿਲਾਉਣਾ ਹੈਗਾ। ਮਿਲਾ ਕੇ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਸਿਲਾਈ ਲਗਾ ਦਾਂਗੇ। ਇੱਥੋਂ ਆਪਾਂ ਇੰਨੀ ਕੁ ਸਿਲਾਈ ਲਾ ਕੇ ਇਹਨੂੰ ਨੀਚੇ ਤਾਰ ਦਾਂਗੇ। ਹੁਣ ਜਿਹੜੇ ਦੂਸਰੀ ਸਿਲਾਈ ਲਾਵਾਂਗੇ, ਆਪਾਂ ਦੂਜੀ ਮੂਹਰੀ ਤੋਂ ਸ਼ੁਰੂ ਕਰਾਂਗੇ, ਫਿਰ ਆਪਾਂ ਇੱਥੇ ਲਿਆ ਕੇ ਤਾਰ ਦਾਂਗੇ। ਨਾਲੇ ਤਾਂ ਝੋਲੀ ਤੇ ਡਬਲ ਹੋ ਜਾਂਦੀ ਹੈ ਸਿਲਾਈ, ਨਾਲੇ ਜਿਹੜੀ ਹੈਗੀ ਮੂਹਰੀ ਤੋਂ ਲੈ ਕੇ ਇੱਕੋ ਜਿਹੀ ਲੱਗਦੀ ਹੈ। ਸਲਵਾਰ ਆਪਣੀ ਬਣ ਕੇ ਤਿਆਰ ਹੋ ਗਈ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਸਲਵਾਰ ਬਣ ਗਈ। ਦੇਖੋ, ਮੂਹਰੀਆਂ ਕਿੰਨੀਆਂ ਵਧੀਆ ਸੋਹਣੀਆਂ ਲੱਗਦੀਆਂ ਨੇ, ਨਾਲੇ ਤਾਂ ਬਿਨਾਂ ਬੁਕਰਮ ਤੋਂ ਬਣੀਆਂ ਨੇ। ਇਹਦੇ ਵਿੱਚ ਤੁਸੀਂ ਪੇਸਟਿੰਗ ਵੀ ਪਾ ਸਕਦੇ ਹੋ। ਆਪਾਂ ਨੇ ਇਕੱਲੀ ਜਿਹੜੀ ਹੈਗੀ ਲੀਰ ਦੀ ਪੱਟੀ ਹੀ ਲਾਈ ਹੈ, ਕੱਪੜੇ ਦੀ ਪੱਟੀ ਹੀ ਲਾਈ ਹੈ। ਆ ਦੇਖੋ, ਇਹ ਬਿਲਕੁਲ ਪਜਾਮੇ ਦੀ ਤਰ੍ਹਾਂ ਹੀ ਬਣ ਗਈ, ਨਾਲੇ ਬਿਲਕੁਲ ਸਟੇਟ ਜਿਹੀ ਸਲਵਾਰ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਫਰਾਕ ਦੇ ਨਾਲ ਆਪਾਂ ਨੇ ਇਹ ਵਾਲੀ ਸਲਵਾਰ ਤਿਆਰ ਕਰੀ ਹੈ ਜੀ। ਉਹਨਾਂ ਦੀ ਜਿਹੜੀ ਹੈਗੀ ਇਹਦੇ ਨਾਲ ਫਰਾਕ ਤਿਆਰ ਕਰਨੀ ਹੈ ਅਸੀਂ। ਤੇ ਦੇਖੋ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।